ਸਤਿ ਸ਼੍ਰੀ ਅਕਾਲ ਜੀ, welcome ਉਹੀ ਟਰੱਕਰ ਭੈਣ ਭਰਾ ਦੇ ਵਲੌਗ 'ਚ। ਕੈਸੇ ਹੋ?
ਗੁੱਡ ਮਾਰਨਿੰਗ ਜੀ। ਨਵਾਂ ਦਿਨ ਤੇ ਨਵਾਂ ਵਲੌਗ ਤੇ ਸਾਡਾ ਮੁੰਡਾ ਪਰ ਪੁਰਾਣਾ ਹੀ ਆ, ਇਹ ਨਵਾਂ ਨਹੀਂ ਆ। ਇਹ ਸ਼ਕਲ ਉਹੀ ਆ, ਦਿਖਾਈ ਇੱਧਰ। ਇਹ ਉਹੀ ਸ਼ਕਲ ਤੁਹਾਨੂੰ ਦੇਖਣੀ ਪੈਣੀ ਆ, ਸੌਰੀ। ਓ ਮਾਈ ਗॉड, ਇਹ ਕੀ ਹੋ ਗਿਆ? ਲਓ ਜੀ, ਆਪਾਂ ਇੱਥੇ ਪਹੁੰਚ ਗਏ ਸੀ ਸਵੇਰ ਦੇ 8 ਵਜੇ। 4 ਵਜੇ ਆਪਾਂ ਬਰੈਂਪਟਨ ਤੋਂ ਤੁਰੇ ਸੀ ਤੇ ਇੱਥੋਂ ਆਪਾਂ ਚੱਕਿਆ ਸਨੋ ਪਲੋ। ਤੇ ਹੁਣ ਪੰਗਾ ਸਾਡੇ ਨਾਲ ਇਹ ਪਿਆ, ਕਹਿੰਦੇ ਤੇ ਟਰਪ ਪਾਉਣੀ ਆ। ਮੈਨੂੰ ਵੈਸੇ ਸਮਝ ਆ ਨਹੀਂ ਰਹੀ ਵੀ ਇਹਦੇ ਤੇ ਟਰਪ ਪਾਉਣ ਦੀ ਕੀ ਜ਼ਰੂਰਤ ਆ।
ਆ ਗਈ ਸਨੋ, ਆ ਗਈ ਸਨੋ, ਆ ਗਈ ਸਨੋ ਮੇਰੇ ਵੀਰੋ।
ਸਨੋ ਆਨੇ ਵਾਲੀ ਹੈ, ਸੋ ਇਸੇ ਕਰਕੇ ਸਨੋ ਪਲਾਉ ਲੈ ਜਾਣੇ ਵਾਲੇ ਆ ਅਸੀਂ। ਇਹ ਨਿਸ਼ਾਨੀ ਹੈ, ਸਨੋ ਆਨੇ ਵਾਲੀ ਹੈ, ਵਿੰਟਰ ਆਨੇ ਵਾਲੀ ਹੈ।
ਕੀ ਵਿੰਚ ਵੀ ਆਨੇ ਵਾਲੀ ਹੈ, ਐ ਨਹੀਂ ਕਰਦੀ ਹੁੰਦੀ ਉਹ। ਕੀ ਚਾਹੀਦਾ ਏ? ਸਨੋ ਰਿਮੂਵਰ ਚਾਹੀਦੇ ਨੇ, ਮਿਲ ਜਾਣਗੇ ਸੋਹਣਿਓ।
ਇਹ ਅੱਡ ਬਣਿਆ, ਕਿਹੜੀ ਆ ਉਹ? ਕੀ ਨਾਂ ਦਾ?
ਬਰੈਂਪਟਨ ਦਾ ਪਾਣੀ ਪੀਤਾ ਤਾਂ ਹੀ ਬਰੈਂਪਟਨ ਦਾ ਪਾਣੀ ਲੱਗ ਗਿਆ।
ਓ ਮਾਈ ਗॉड, ਓ ਮਾਈ ਗॉड।
ਕੀ ਚਾਹੀਦਾ ਸੋਹਣਿਓ? ਸਨੋ ਰਿਮੂਵਰ ਚਾਹੀਦੇ ਨੇ, ਮਿਲ ਜਾਣਗੇ।
ਆ ਇਹਨੂੰ ਪਤਾ ਨਹੀਂ ਕੀ ਆ, ਨਹੀਂ ਇਹਨੇ ਕਹਿ ਦੇਣਾ ਸੀਗਾ।
ਇਹ ਨਟ ਪੇਚ ਵੀ ਨਾਲ ਦਵਾਂਗੇ ਤੁਹਾਨੂੰ ਸੱਜਣੋ, ਨਾਲ ਪੂਰੀ ਗਾਰੰਟੀ ਵਾਰੰਟੀ ਦੇ ਨਾਲ। ਤੁਸੀਂ ਕਿੱਥੇ ਆਉਣਾ ਆ? ਜੈਲਦਾਰ ਟਰਾਂਸਪੋਰਟ।
ਲਓ ਜੀ, ਲੋਡ ਪਿਕ ਕਰਕੇ
ਕੰਟੈਕਟ ਕਰੋ, ਕੰਟੈਕਟ ਕਰੋ ਜੈਲਦਾਰ ਨਾਲ 001 002।
ਬੇਟੇ ਮੂੰਹ ਸ਼ੂਨੇ ਸ਼ੂਨੇ। ਓਕੇ ਗਾਇਜ਼, ਇਸ ਤੋਂ ਆ ਲੋਡ ਚੱਕ ਕੇ ਆਪਾਂ ਜਾਵਾਂਗੇ ਤੇਲ ਭਰਾਉਣ, ਨੇੜੇ ਹੀ ਆਪਣਾ 10 ਕੁ ਮਿੰਟ ਤੇ ਇਸ ਦਾ ਪੰਪ ਆ ਉੱਥੇ। ਆਫਟਰ that next pickup ਸ਼ਾਇਦ ਸਾਡੀ ਹੈਗੀ ਆ ਇਟੋਬਿਕੋ ਤੋਂ, ਸ਼ੋਰ ਨਹੀਂ ਹੈਗੇ ਅਜੇ, ਕਨਫਰਮੇਸ਼ਨ ਆਣੀ ਆ।
ਯਾਨੀ ਕਿ ਅਸੀਂ ਜਾ ਕੇ ਫੇਰ ਫਲਾਈਂਗ ਜੇ ਤੇ ਰੁਕਣਾ ਸੱਜਣੋ ਅੱਜ ਪਤਾ ਨਹੀਂ।
ਜਿੱਥੇ ਅਸੀਂ ਜਾ ਕੇ ਕਹਿੰਦੇ ਹੁੰਦੇ ਆ ਸਤਿ ਸ੍ਰੀ ਅਕਾਲ ਜੀ, ਆ ਗਏ।
ਸਤਿ ਸ੍ਰੀ ਅਕਾਲ ਜੀ, 3 ਦਿਨ ਉਰੇ ਹੀ ਰਵਾਂਗੇ।
ਇਹ ਮੇਰਾ ਡਾਇਲੌਗ ਆ, ਚੇਪ ਗਿਆ ਇਹ ਹੁਣ।
ਸਤਿ ਸ੍ਰੀ ਅਕਾਲ ਜੀ, 3 ਦਿਨ ਉਰੇ ਹੀ ਰਵਾਂਗੇ। ਆ ਵੀ ਖੋਲ ਦਿਓ ਇਹਨਾਂ ਦਾ ਕੋਈ ਕੰਮ।
ਚਲੋ ਗਾਇਜ਼, ਹੁਣ ਮਿਲਦੇ ਆ ਅੱਗੇ। ਇਹਨੂੰ ਸਾਨੂੰ ਖੋਲਣਾ ਪੈਣਾ ਲੈਵਲਰਸ ਨੂੰ, because ਇੱਥੇ ਅਸੀਂ ਲੋਡ ਰੱਖਣਾ ਆ, ਨਹੀਂ ਤਾਂ ਸਾਨੂੰ ਉੱਥੇ ਜਾ ਕੇ ਪੰਗਾ ਪਊਗਾ। ਹੁਣ ਅਸੀਂ ਪਹਿਲਾਂ ਹੀ ਖੋਲ ਕੇ ਤੁਰਾਂਗੇ, ਉਦੋਂ ਤੱਕ ਸਾਡੀ ਕਨਫਰਮੇਸ਼ਨ ਆ ਜਾਊ।
ਤੇ ਸੱਜਣੋ ਤੁਹਾਨੂੰ ਜਿਵੇਂ ਕਿ ਦੱਸਿਆ, ਇਹਦੇ ਉੱਪਰ ਆਪਾਂ ਐਂਗਲਾਂ ਰੱਖੀਆਂ ਸੀ ਨਾ, ਉਹ ਸਟੈਪ ਦੇ ਬਰੋਬਰ ਕਰ ਲਈਦਾ। ਜਿਵੇਂ ਉਹ ਸਟੈਪ ਆ ਨਾ, ਉਹਦੇ ਬਰੋਬਰ ਹੋ ਗਿਆ, ਫਿਰ ਇੱਕੋ ਜਿਹਾ ਕੁਛ ਲੱਦ ਸਕਦੇ ਆ। ਇੱਕੋ ਜਿਹਾ ਕੁਛ ਲੱਦ ਕੇ ਥੱਲੇ ਵੀ ਕੁਛ ਰੱਖ ਸਕਦੇ ਆ, ਆਪਦੀ ਮਰਜ਼ੀ ਆ। ਤੇ ਹੁਣ ਆਪਾਂ ਜਿਹੜਾ ਲੋਡ ਆਈ ਤੂੰ ਪਿੱਛੇ ਹੀ ਲੱਦਣਾ, ਫਿਰ ਇਹ ਲਾ ਹੀ ਦਈਏ, ਕਿਉਂਕਿ ਇਹ ਸਿਕਿਉਰ ਕਰਨੇ ਵੀ ਜ਼ਰੂਰੀ, ਵੈਸੇ ਫਸੇ ਹੁੰਦੇ ਇਹਦੇ ਵਿੱਚ, ਪਰ ਇਹ ਖੋਲਣੇ ਵੀ ਜ਼ਰੂਰੀ ਆ।
ਜਾਂ
ਇਹਨੂੰ ਆਪਾਂ ਕਰਾਂਗੇ ਸਿਕਿਉਰ ਮੇਰੇ ਵੀਰੋ, ਤੇ ਸਿਕਿਉਰ ਕਰਕੇ ਉਹ ਉੱਥੇ ਰੱਖ ਦਾਂਗੇ ਇਹਨਾਂ ਨੂੰ। ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਵਲੌਗ ਕਿੱਦਾਂ ਦਾ ਲੱਗਾ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਕੇ ਦੱਸਣਾ।
ਰੈਚਡ ਖੋਲਣਾ ਦੱਸਾਂ ਜਿਨ੍ਹਾਂ ਨੂੰ ਨਹੀਂ ਆਉਂਦਾ,
ਸਾਰਿਆਂ ਨੂੰ ਪਤਾ।
ਇਹਦੇ ਇੱਥੇ ਆ ਲੱਗਾ ਹੁੰਦਾ ਨੇ, ਇੱਧਰ ਨੂੰ ਕਰ ਲੈਣਾ, ਇੱਧਰ ਆ ਜਾਏਗਾ, ਠੀਕ ਆ।
ਰੋਡ ਫਸਾਉਣੀ ਪੈਣੀ ਆ, ਦੋ ਹੱਥ ਚਾਹੀਦੇ ਮੈਨੂੰ। ਓਕੇ, ਵਿਹਲੇ ਗਾਇਸ, ਕਰਦੇ ਆ ਬਾਅਦ ਚ। ਮੈਂ ਹੁਣ ਝੂਠ ਨਹੀਂ ਬੋਲਣਾ ਚਾਹੁੰਦੀ, ਪਰ ਆਹ ਰੈਚਟ ਤੋਂ ਮੈਂ ਹਾਂ ਕੀ ਹੁੰਦਾ ਇਹ ਚੇਤੇ ਭੁੱਲ ਗਏ।
ਇੱਥੇ ਤੇ ਮੈਂ ਹਾਰ ਜਾਨੀ ਆ।
ਮੈਂ ਹਾਰ ਗਈ, ਮੇਰੇ ਤੋਂ ਖੁੱਲਿਆ ਨਹੀਂ, ਇਹਨੇ ਇੰਨਾ ਜ਼ੋਰ ਦੀ ਕੱਸਿਆ ਹੋਇਆ ਆ। ਓਹੋ ਯਾ ਇੱਥੇ ਰੋਡ ਫਸਾਉਣੀ ਪੈਣੀ ਆ ਤੇ ਫੇਰ ਖੁੱਲੇਗਾ।
ਕਹਦੇ ਕਹਦੇ, ਇੱਥੇ ਤੇ ਮੈਂ ਹਾਰ ਜਾਨੀ ਆ। ਲਓ ਜੀ, ਕਰੋ ਮੈਂ ਤਾਂ ਮੁੰਤਾ, ਫਿਰ ਮੈਂ ਖੋਲਾਂ, ਛੇਤੀ ਕਰੋ।
ਤੇ ਫਿਰ ਮੈਂ ਹਾਰ ਜਾਨੀ ਆ। ਤੇ ਸਾਨੂੰ ਕਿ ਨਾ ਖੋਲੋ, ਅਸੀਂ ਮਿਹਨਤਾਂ ਕਾਹਤੋਂ ਕਰਾਂਗੇ ਇਹਦੇ ਪਿੱਛੇ?
ਐ ਐ ਨੀ, ਐ ਸਵਾਦ ਨਹੀਂ ਆਉਣਾ। ਰਿਕੁਐਸਟ ਜੀ, ਪਿਆਰ ਭਰੇ ਕੋਈ ਥੋੜਾ ਜਿਹਾ ਦੁਖੀ ਹਿਰਦੇ ਨਾਲ ਕਿਹਾ ਜਾਵੇ ਵੀ ਪਲੀਜ਼ ਵੀਰ ਜੀ ਖੋਲ ਦਿੱਤਾ ਜਾਵੇ ਤੇ
ਵੀ ਵੀਰ ਜੀ, ਆ ਰੈਚਟ ਆ ਕੀ ਹੁੰਦਾ ਇਹ, ਕੀ ਹੁੰਦਾ? ਮੈਨੂੰ ਚੇਤਾ ਕਾਹਤੋਂ ਭੁੱਲ ਗਿਆ?
ਬੂਮਰ।
ਬੂਮਰ। ਵੀਰ ਜੀ, ਆ ਬੂਮਰ ਖੋਲ ਦੋ ਪਲੀਜ਼, ਇਹਨੂੰ ਗਰੀਸ ਨਹੀਂ ਲੱਗਾ ਤੇ ਚੱਲ ਨਹੀਂ ਰਿਹਾ ਤੇ ਸਾਡੇ ਹੱਥ ਥੋੜੇ ਜਿਹੇ ਨਾਜ਼ੁਕ ਆ।
ਹਾਂ, ਅੰਨ ਖਾਣ ਵੇਲੇ ਪਰੌਠੇ ਤਾਂ ਐ ਚੱਕਦੀ, ਮੇਰੇ ਨਾਲ ਪਹਿਲਾਂ ਪਾੜ ਦਿੰਨੀ ਆ। ਹੈਂ,
ਨਾਜ਼ੁਕ ਹੱਥ ਆ ਸਾਡੇ, ਖੋਲ ਦੋ ਵੀਰ ਜੀ।
ਲਓ ਜੀ ਮੇਰੇ ਵੀਰੋ, ਅੰਨ ਦੇ ਭੰਡਾਰ ਤੋਂ ਇੱਕ ਬੂਮਰ ਨਹੀਂ ਖੁੱਲਿਆ, ਹੁਣ ਕੀ ਕੀਤਾ ਜਾਵੇ?
ਤੇ ਜੇ ਤੇਰੇ ਤੋਂ ਵੀ ਨਾ ਖੁੱਲਿਆ ਫੇਰ ਕੀ ਕੀਤਾ ਜਾਵੇ?
ਹਾਲ ਹੋ ਗਈ ਆ ਕਮਾਲ ਸੀ, ਕਿਵੇਂ ਰਹਿ ਜਾਂਗੇ ਖੋਲਣ ਤੋਂ? ਅਸੀਂ ਤਾਂ ਪਟਾਕੇ ਪਾ ਦਾਂਗੇ, ਪਟਾਕੇ ਪਾ ਦਾਂਗੇ ਪਟਾਕੇ।
ਦੇਖ, ਚੱਲ ਫਿਰ ਖੋਲ ਕੇ ਦਿਖਾ।
ਅਰੇ ਖਿਲਾਉਣਾ ਹੀ ਤੇਰੇ ਤੋਂ। ਚਲੋ ਬਾ ਠੀਕ ਆ, ਓਕੇ। ਰੀਲ ਬਣਾ।
ਕਿ ਪੰਗਾ ਸਾਡੇ ਨਾਲ ਨਾ ਪਵੇ, ਇਦਾਂ ਹੋ ਹੀ ਨਹੀਂ ਸਕਦਾ। ਪੰਗਾ ਸਾਡੇ ਨਾਲ ਪੈ ਗਿਆ, ਸਾਡਾ ਟਰੱਕ ਫੇਰ ਬੰਦ ਹੋ ਗਿਆ ਬੈ ਸੈਲਫ ਚੱਕਣੋਂ। ਪਰ 5-10 ਮਿੰਟ ਚ ਸੈਲਫ ਛੱਡ ਜੇ ਇਹਨੂੰ ਕੋਈ ਪ੍ਰੋਬਲਮ, ਇਹਨੂੰ ਦਿਖਾਉਣਾ ਪੈਣਾ।
ਪਤਾ ਗੱਲ ਕੀ ਹੈ, ਸੋਚਾ ਅਸੀਂ ਆਫ ਕਰ ਦਿੰਨੇ, ਫਿਰ ਵੀ ਇਹ ਨਾ ਜਿੰਨਾ ਚਿਰ ਕਿੱਲ ਸਵਿਚ ਨਾ ਆਫ ਕਰੀਏ ਉਹਨਾਂ ਚਿਰ ਬੈਟਰੀ ਪਈ ਜਾਂਦਾ।
ਹਾਂ, ਉਹਨਾਂ ਚਿਰ ਪਤਾ ਨਹੀਂ ਨੂੰ
ਮੇਰੇ ਹਿਸਾਬ ਨਾਲ ਕਿਤੇ ਕੋਈ ਤਾਰ ਤੂਰ ਦਾ ਚੱਕਰ ਹੈ ਇਹਦਾ, ਕਿਉਂਕਿ ਐ ਐਡੀ ਛੇਤੀ ਜੇ ਆਪਾਂ ਮੇਨ ਸਪਲਾਈ ਵਾਲੀ ਸੁੱਚ ਬੰਦ ਕਰਤੀ, ਇਹਨੂੰ ਹੋਣਾ ਨਹੀਂ ਚਾਹੀਦਾ।
ਪਤਾ ਨਹੀਂ ਕੀ ਚੱਕਰ ਆ।
5-7 ਮਿੰਟਾਂ 'ਚ ਸਾਰੀ ਬੈਟਰੀ ਪੀ ਜੂਗੀ।
ਮਾੜਾ ਜਿਹਾ ਕਿੱਲ ਸਵਿਚ ਦਾ ਚੇਤਾ ਭੁੱਲਿਆ ਨਹੀਂ ਤੇ ਟਰੱਕ ਸਾਡਾ ਬੰਦ ਹੋ ਜਾਂਦਾ। ਤੇ ਹੁਣ ਅਸੀਂ ਉਹਨਾਂ ਦਾ ਮੰਗਿਆ ਬੂਸਟਰ, ਸ਼ੁਕਰ ਆ ਸਾਨੂੰ ਮਿਲ ਗਿਆ। ਅਸੀਂ ਤੇ ਉਹ ਇਹਨੇ ਕਿਹਾ ਮੈਂ ਪੁੱਛ ਲਾਂ, ਮੈਂ ਤਾਂ ਜਾਣ ਨੂੰ ਹੀ ਤਿਆਰ ਨਹੀਂ ਸੀ ਪਹਿਲਾਂ। ਹੁਣ ਹੋ ਜਾਵੇ ਸਟਾਰਟ ਤਾਂ ਬਹੁਤ ਚੰਗੀ ਗੱਲ ਆ।
ਨਹੀਂ ਹੋ ਜਾਣਾ, ਇਹ 'ਚ ਕਰੰਟ ਹੋਵੇ ਸਹੀ ਬਸ।
ਕਰੰਟ ਤੇ ਹੋਊਗਾ, ਨਹੀਂ ਤਾਂ ਚਾਰਜ ਲਵਾ ਲਾਂਗੇ ਉਹਨਾਂ ਤੋਂ। ਛੇਤੀ ਕਰ, ਲੋਡ ਚੱਕਣਾ, ਪੰਗਾ ਇਹ ਉਦਾਂ ਤਾਂ ਭਾਵੇਂ ਘੰਟਾ ਖੜੇ ਰਹੀਏ,
ਇਹ ਆਪਣੀ ਕੀ ਗਲਤੀ ਹੋਣੀ। ਲਓ ਜੀ ਸੱਜਣੋ, ਤੁਹਾਨੂੰ ਦੱਸ ਦੇ ਆ ਜੋ ਬੂਸਟਰ ਲਾਉਣਾ ਵੀ ਸਿਖਾ ਦਈਏ ਤੁਹਾਨੂੰ।
ਫੇਰ ਵੀ ਆਪਾਂ ਨੂੰ ਤਾਂ ਰੁਕਣਾ ਪੈ ਜਾਣਾ।
ਉਧਰਲੇ ਪਾਸੇ ਲਾਉਣਾ ਨਹੀਂ, ਇੱਧਰ ਹੀ ਲਾਉਣਾ।
ਹਾਏ ਓਏ, ਕਨਫਿਊਜ਼ ਕਿਉਂ ਕਰੀ ਜਾਂਦਾ?
ਆਹ ਦੇ ਅਲਟਰਨੇਟਰ,
ਵਿੱਚ ਵੱਜਿਆ ਮੇਰੇ। ਸਟਾਰਟ ਸਟੂਟ ਵਾਲਾ ਬਟਨ ਇੱਧਰ ਇੱਧਰ ਲੱਗਿਆ ਕਹਿੰਦਾ ਸੀ ਸ਼ਾਇਦ, ਪਤਾ ਨਹੀਂ ਇਹ ਕਿੱਥੇ ਲਾਇਆ।
ਅਲਟਰਨੇਟਰ ਨੂੰ ਸਿੱਧਾ ਸਿੱਧਾ ਸੱਜਣੋ ਅਲਟਰਨੇਟਰ ਨੂੰ ਜੋੜ ਦੇਣਾ ਆਪਾਂ। ਬੈਟਰੀਆਂ ਤੋਂ ਕਰੰਟ ਘੱਟ ਮਿਲਦਾ ਹੁੰਦਾ, ਅਲਟਰਨੇਟਰ ਤੇ ਛੇਤੀ ਸਟਾਰਟ ਹੋ ਜਾਂਦਾ।
ਔਨ ਆਫ ਵੇਖੇ ਤਾਂ ਕਿੱਥੇ ਆ, ਕੋਈ ਹੁੰਦਾ ਵਾ ਕਿ ਨਹੀਂ
ਮਤਲਬ
ਇਹਦਾ?
ਓਏ ਉਹ ਮੈਨੂੰ ਪਤਾ ਤੂੰ ਸੈਲਫ ਮਾਰਨ ਵਾਲੀ ਬਣਦਾ ਲੈ।
ਨਾਲ ਦੀ ਨਾਲ ਹੀ ਹੈ ਹੈ।
ਮੈਨੂੰ ਦੱਸ ਦੇ ਜੇ ਸੈਲਫ ਮਾਰਨੀ ਹੋਈ। ਮਾਰਾਂ? ਨਹੀਂ, ਹਾਲੇ ਨਹੀਂ ਗੱਲ ਬਣਨੀ। ਓਏ ਮੱਖੀ ਵੜ ਗਈ ਓਏ ਵਿੱਚ, ਮੱਖੀ ਵੜ ਗਈ ਸੀ। ਚਾਰਜ ਕਰਨਾ ਪੈਣਾ ਥੋੜਾ ਜਿਹਾ। ਮੱਖੀ ਓਏ ਮੱਖੀ ਨੂੰ ਕੱਢਾਂ ਬਾਂਦਰੀ ਨੂੰ, ਮੇਰਾ ਲਹੂ ਪੀ ਲਿਆ ਨੇ। I will kill you, okay? ਜ਼ਖਮੀ ਹੋ ਗਈ ਹੈ, ਜ਼ਖਮੀ ਦੋਸਤੋ, ਜ਼ਖਮੀ ਹੋ ਗਈ ਇਹ।
ਮਾੜੀ ਵੇਖੀ,
ਹੈ
ਮਾਰੀ ਮਾੜੀ
ਚੰਗੀ ਰਹਿ ਜਾ, ਚੱਲ ਜਾਏਗੀ। ਕੱਢਤੀ ਬਾਹਰ। ਨੋ, ਖੜ ਜਾ, ਚਾਰਜ ਹੋ ਲੈਣ ਦੇ।
ਇਹਨੂੰ ਪੁੱਛਣਾ ਇਹ ਡਾਊਨ ਆ ਯਾਰ,
12-1 ਹੋਇਆ।
ਵਾਧਾ ਪਿਆ ਹੈ,
ਹਾਂ, 12-1 ਹੋਈ ਆ।
ਇਹ ਵਾਧੀ ਪਈ ਆ
12-1 ਹੋ ਗਿਆ, 12 ਸੀ। ਕਿੰਨੇ ਤੇ ਸਟਾਰਟ ਹੁੰਦਾ ਹੁੰਦਾ?
13 ਦੇ।
13 ਤਾਂ ਪਹੁੰਚਣ ਲਈ ਟਾਈਮ ਲੱਗੂ। ਮਾੜਾ ਉਹਨੂੰ ਹਿਲਾ ਕੇ ਲਾ ਕੇ ਜੇ ਦੇਖ ਦੁਬਾਰਾ।
ਤੇ ਨਹੀਂ, ਇਹ ਨਾਲ ਦੀ ਨਾਲ ਹੀ ਕਰ ਦਿੰਦੇ ਹੁੰਦੇ ਆ।
ਪਤਾ ਨਹੀਂ, ਇਹ ਤਾਂ 12-1 ਹੀ ਹੋਇਆ ਵਾ। ਇਹ ਤੇ
ਇਹਨੂੰ ਪੁੱਛ ਕੇ ਆਈ ਮਾੜਾ, ਇਹਨੂੰ ਕਿਹਾ ਚਾਰਜਰ ਆ ਇਹ।
ਪੁੱਛ ਲੈ ਯਾਰ ਹੁਣ ਵੀਰਾ ਬਣ ਕੇ, ਇੰਨਾ ਕੰਮ ਤਾਂ ਕਰ ਲੈ, ਮੈਂ ਮੰਗ ਕੇ ਲਿਆ ਤਾ।
ਹੁਣ ਇਹਨੂੰ ਫੜ ਆ ਕੇ ਫਿਰ
ਰੱਖ ਦੇ ਥੱਲੇ ਹੁਣ ਇਹਨੂੰ ਲਾ ਕੇ।
ਰੱਖਾਂ ਕਿਵੇਂ? Yo, go ahead. Oi.
ਦੁਬਾਰਾ ਬੋਲੀ, ਪਹਿਲਾਂ ਕੀ ਕਹਿੰਦਾ ਸੀ?
I'm asking him to going inside and pick up booster. He asking me is Dutch.
He is telling me.
Yeah, he's telling me it's Dutch. But I asked,
ਕਿ ਨਹੀਂ, ਪਹਿਲਾਂ ਤਾਕਤ ਵਾਲੀ ਗੱਲ ਕਹਿੰਦਾ ਦੁਬਾਰਾ।
ਮੈਂ ਕਿਹਾ ਦੋ ਤਾਕਤਾਂ ਰਲ ਜਾਣਗੀਆਂ, ਤਾਕਤਾਂ ਇੱਕ ਇੱਕ ਪਿੱਕੇ ਤੋਂ ਲਾ ਲਿਆ, ਇੱਕ ਮੈਂ ਬੂਸਟਰ ਲਾ ਮੈਂ ਗੋਰੇ ਨੂੰ ਕਿਹਾ, ਮੈਂ ਕਿਹਾ it's two ਤਾਕਤਸ ਜੁੜਿੰਗ and my truck start immediately.
ਕਹਿੰਦਾ ਵੀ ਆਹ ਤਾਰਾਂ ਦੀ ਤੇ ਇੱਕ ਬੂਸਟਰ ਦੀ ਤਾਕਤ ਰਲ ਜੂ, ਤਾਕਤ ਰਲ ਜੂਗੀ ਤੇ ਟਰੱਕ Immediately. ਹਾਏ ਚਾਰਾ ਜਾ ਚਾ ਫੜ ਕੇ ਲਿਆ, ਫੜ ਕੇ ਲਿਆ।
ਆ ਵੇਖਿਆ ਲਿਆ।
I think he got to flick the switch to turn it on there.
Yeah.
Finally booster ਲਾ ਕੇ ਤੇ ਨਾਲ ਤਾਰਾਂ ਲਾ ਕੇ, ਦੋ ਤਾਕਤ ਮਿਲਾ ਕੇ ਸਾਡਾ ਟਰੱਕ ਸਟਾਰਟ ਹੋ ਗਿਆ। ਦੋ ਤਾਕਤ ਰੱਖ ਕੇ ਆਊਗਾ, ਵਿਚਾਰੇ ਤੋਂ ਚੱਕਿਆ ਨਹੀਂ ਜਾਂਦਾ ਸੀਗਾ, ਬੂਸਟਰ ਭਾਰਾ ਸੀਗਾ। ਦੋ ਤਾਕਤ ਲੱਗ ਗਈਆਂ, ਦੋ ਤਾਕਤ।
ਹੈਂ, ਦੋ ਤਾਕਤ ਰਲ ਕੇ ਹੋ ਗਿਆ ਨਾ ਸਟਾਰਟ। ਆ ਰੱਖ, ਦੋ ਤਾਕਤ ਰਲ ਆ ਗਏ, ਮੈਂ ਸਟਾਰਟ ਕਰਤਾ।
ਮੈਂ ਉੱਤਰ ਵੀ ਨਹੀਂ ਸਕਦੀ, ਇਹਨੂੰ ਖੋਲ ਗਿਆ, ਹੋ ਗਿਆ। ਵਿਚਾਰਾ ਆਪਦਾ ਪਿੱਕਾ ਵੀ ਲੈ ਕੇ ਆਇਆ ਸੀ, ਇੱਕ ਪਿੱਕੇ ਤੋਂ ਲਾਈਆਂ ਤਾਰਾਂ, ਇੱਕ ਬੂਸਟਰ ਤੋਂ ਲਾਈਆਂ, ਹੁਣ ਹੋਇਆ ਸਟਾਰਟ। ਬਰੈਂਪਟਨ ਨੂੰ ਜਾਂਦਿਆਂ ਜਾਂਦਿਆਂ ਪਹਿਲਾਂ ਆਪਾਂ ਨੂੰ ਲੋੜ ਸੀ ਡੀਜ਼ਲ ਦੀ, ਫਿਰ ਆਪਾਂ ਲੰਡਨ ਦੇ ਨੇੜੇ ਜਿਹਾ ਇੱਕ ਐਸੋ ਦਾ ਪੰਪ ਆ ਜਿੱਥੇ ਆਪਾਂ ਐਸੋ ਦੇ ਪਾਉਂਦੇ ਹੁੰਦੇ ਆ ਫਿਊਲ। ਇੱਥੇ ਆਪਾਂ ਰੁਕ ਗਏ ਆ ਡੀਜ਼ਲ ਭਰਾਉਣ ਤੇ ਡਿਸਪੈਚ ਨੂੰ ਕਰਦੇ ਆ ਕਾਲ, ਅਗਲੇ ਲੋਡ ਦਾ ਕੀ ਸੀਨ ਆ, ਫਿਰ ਉਸ ਹਿਸਾਬ ਨਾਲ ਆਪਾਂ ਦੇਖਦੇ ਆ ਕਿੱਧਰ ਨੂੰ ਮੂਵ ਕਰਦੇ ਆ। ਤੇ ਲੋਡ ਤਾਂ ਵੈਸੇ ਚੈੱਕ ਕਰਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ ਇੰਨੀ ਖਾਸ ਹਜੇ, ਇਹ ਹੋਣਾ ਤਾਂ ਨਹੀਂ ਹਜੇ ਢਿੱਲਾ, ਥੋੜਾ ਜਿਹਾ ਹੀ ਚੱਲਿਆ। ਅਗਲੇ ਟਿਕਾਣੇ ਤੇ ਜਾ ਕੇ ਹੁਣ ਵੇਖਾਂਗੇ ਵੀ ਕੀ ਬਣਦਾ ਲੋਡ ਦਾ। ਗਾਇਜ਼ ਸਾਰੇ ਜਾਣੇ ਇਹ ਮੁੰਡੇ ਤੇ ਫੋਕਸ ਕਰੋ, ਇਹ ਕਹਿੰਦਾ ਮੇਰੇ ਵਲੌਗ ਵਾਲੇ ਹਾਲਾਤ ਨਹੀਂ ਹੈਗੇ, ਪਰ ਫਿਰ ਵੀ ਅਸੀਂ ਕੈਮਰੇ ਦੇ ਵੱਲ ਹੀ ਕਰਕੇ ਖੋਲਾਂਗੇ।
ਤੇ ਮੈਂ ਕਿਹੜਾ ਧੱਕੇ ਨਾਲ ਲੈ ਆਈ ਆ, ਇਹ ਕਿਹੜਾ ਧੱਕੇ ਨਾਲ ਲੈ ਆਈ ਆ, ਮੈਂ ਤਾਂ ਸੁੱਟਦਾ ਪਿਆ।
ਅੱਜ ਮੈਂ ਆਪਣੇ ਭਰਾ ਨੂੰ ਧੱਕੇ ਨਾਲ ਲੈ ਕੇ ਆਈ ਆ ਪਰੌਂਠਾ ਪੁਆਇੰਟ, ਪਰੌਂਠੇ ਖਿਲਾਣ। ਇਹਦੇ ਨਾਲ ਮੈਂ ਸ਼ਰਤ ਲੱਗੀ, ਤੁਹਾਨੂੰ ਪਤਾ ਹੀ ਹੈ ਬੂਮਰ ਵਾਲੀ ਪਰੌਂਠੇ ਦੀ, ਤੇ ਇਸੇ ਕਰਕੇ ਤੁਰ ਕੇ ਆ ਗਿਆ, ਨਹੀਂ ਇਹ ਜਮਾਂ ਨਹੀਂ ਆਉਂਦਾ ਸੀ।
ਇਹਦੇ ਆਉਣਾ ਨਹੀਂ ਸੀ
ਗਾਰਡ ਦਰਵਾਜ਼ਾ ਖੋਲੀਏ, ਗਾਰਡ ਦਰਵਾਜ਼ਾ ਖੋਲੀਏ। ਦੇਖਿਆ, ਪਰਸਨਲ ਨੌਕਰ ਰੱਖਿਆ ਕਰੋ ਤੁਸੀਂ ਵੀ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਵਲੌਗ ਆਪਾਂ ਵੈਸੇ ਕੱਲ੍ਹ ਹੀ ਸ਼ੁਰੂ ਕਰਤਾ ਸੀਗਾ, ਪਰ ਅਗਲੇ ਦਿਨ ਦੀ ਮਾਰਨਿੰਗ ਹੋ ਗਈ ਹੈ, ਜਾਣੀ ਕਿ ਥਰਸਡੇ ਦੀ। ਕੱਲ ਸਾਨੂੰ ਡਿਸਪੈਚਰ ਵੱਲੋਂ ਕਿਹਾ ਗਿਆ ਸੀ ਕਿ ਤੁਹਾਡੀ ਪਿਕਅਪ ਫਰਾਈਡੇ ਆ, ਪਰ ਅਨਫੋਰਚੂਨੇਟਲੀ ਸਾਨੂੰ ਪਿਕਅਪ ਆ ਗਈ ਇੱਕ ਹੋਰ, ਕਿਉਂਕਿ ਅਸੀਂ ਰੈਡੀ ਨਹੀਂ ਸੀ ਪਿਕਅਪ ਲਈ। ਉੱਠੇ ਹੀ ਸੀ ਸਵੇਰੇ। ਲੋਕਲ ਪਿਕਅਪ ਆ, 80 ਕੁ ਕਿਲੋਮੀਟਰ 90 ਤੋਂ ਆਪਾਂ ਪਿਕ ਕਰਕੇ ਗਾਂਹ ਜਿੱਥੋਂ ਕੱਲ੍ਹ ਨੂੰ ਆਪਾਂ ਪਿਕਅਪ ਦੂਜੀ ਚੱਕਣੀ, ਉੱਥੇ ਡਿਲੀਵਰੀ ਆ। ਪਰ the thing is ਕਿ ਆਪਾਂ ਨੂੰ ਜਾਣਾ ਪੈਣਾ ਆ ਤੇ ਉੱਥੇ ਪਤਾ ਨਹੀਂ ਖੜਨ ਨੂੰ ਜਗ੍ਹਾ ਕਿੱਥੇ ਆ, ਕਿੱਥੇ ਨਹੀਂ। ਦੇਖਦੇ ਆ, ਕੋਈ ਔਨ ਰੂਟ ਲੱਭਦੇ ਆ। ਤੇ ਸਾਡਾ ਮੁੰਡਾ ਮੂੰਹ ਬਣਾਈ ਬੈਠਾ ਵਾ, ਕਿਉਂਕਿ ਇਹ ਵੀ ਨਹੀਂ ਜਾਣਾ, ਇਹਦੇ ਪਲਾਨ ਖਰਾਬ ਹੋ ਗਏ। ਇਹਨੇ ਆਪਦੇ ਯਾਰਾਂ ਮਿੱਤਰਾਂ ਨਾਲ ਬਣਾਈ ਸੀ ਪਲਾਨ ਵੀ ਆਪਾਂ ਘੁੰਮਣ ਚੱਲਾਂਗੇ ਬਰੈਂਪਟਨ ਚ, ਗੇੜੀਆਂ ਗੂੜੀਆਂ ਲਾਵਾਂਗੇ। ਪਤਾ ਨਹੀਂ ਵਿਚਾਰਿਆਂ ਨੇ ਕੀ ਕੀ ਪਲਾਨ ਕੀਤਾ ਹੋਣਾ ਵਾ ਤੇ ਸਾਰਿਆਂ ਤੇ ਪਾਣੀ ਫਿਰ ਗਿਆ। ਇਹ ਉੱਤੋਂ ਉੱਤੋਂ ਹੱਸ ਰਿਹਾ, ਦਿਲ 'ਚ ਦਰਦ ਬੜੇ ਨੇ ਭਾਈ ਇਹਦੇ ਅੱਜ। ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਇਹ ਸਾਡਾ ਮੁੰਡਾ ਕਿਤੇ ਰੋਂਦਾ ਹੋਵੇਗਾ।
ਹੋਰ ਨਹੀਂ ਕੋਈ ਪਲਾਨ ਹੀ ਰੋਂਦਾ। ਗਲਤ ਗੱਲ, ਨਹਾਤਾ ਨਹੀਂ, ਧੋਤਾ ਨਹੀਂ, ਉਹ ਠਾ ਕੇ ਭਜਾਤਾ।
ਓਏ ਹੁਣ ਆਪਣਾ ਦਰਦ ਲੁਕਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਿਹਾ, ਪਰ ਇਹ ਤੋਂ ਆਪਣਾ ਦਰਦ ਲੁਕੋਇਆ ਨਹੀਂ ਜਾ ਰਿਹਾ। ਤੇ ਮੇਰੇ ਵੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ ਵੀ ਮੈਂ ਵੀ ਭਿਖਾਰਨੀ ਬਣੀ ਬੈਠੀ ਅੱਜ।
ਅਸੀਂ ਤਾਂ ਇਹ ਨਹਾਤੇ ਵੀ ਨਹੀਂ ਟਾਈਮ ਨਾਲ।
ਹਾਲੇ ਸੱਚੀ ਅਸੀਂ ਬ੍ਰਸ਼ ਵੀ ਨਹੀਂ ਕੀਤਾ, ਨਹਾਤੇ ਨਹੀਂ, ਉੱਠ ਕੇ ਸਿੱਧਾ ਪਿਕਅਪ। ਤੇ ਸਾਡੇ ਕੋਲੇ ਸਮਾਨ ਵੀ ਹੈ ਨਹੀਂ ਸੀ ਕੱਲ ਦੀ ਪਿਕਅਪ ਲਈ ਜਿਹੜਾ ਸਾਨੂੰ ਚਾਹੀਦਾ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਪਹਿਲਾਂ ਸਮਾਨ ਮੰਗਾ ਕੇ ਦਿਓ, ਕਿਉਂਕਿ ਸਾਨੂੰ ਚਾਹੀਦੇ ਸੰਗਲ ਤੇ ਬੂਮਰ, ਉਹ ਆਪਣੇ ਕੋਲੇ ਘੱਟ ਆ। ਤੁਹਾਨੂੰ ਪਤਾ ਹੀ ਆ, ਆਪਾਂ ਟ੍ਰੇਲਰ ਕੋਈ ਹੋਰ ਚੱਕ ਕੇ ਲਿਆਏ ਇਸ ਵਾਰੀ, ਹਨਾ, ਤਾਂ ਹੀ ਕਰਕੇ ਆਪਾਂ ਨੂੰ ਕਿੰਨੇ ਪੰਗੇ ਵੀ ਪਏ ਆ। ਤੇ ਹੁਣ ਪਹਿਲਾਂ ਸਾਨੂੰ ਉਹਨਾਂ ਨੇ ਸਮਾਨ ਭੇਜਿਆ, ਨਾਲ ਦੇ ਟਰੱਕ ਵਾਲਾ ਆਪਣੇ ਲੇਖਾਂ ਹੀ ਕੱਢਦਾ।
ਅੱਜ ਤਾਂ ਅਸੀਂ ਰੋਟੀ ਵੀ ਨਹੀਂ ਚੱਕੀ।
ਹਜੇ ਅਸੀਂ ਰੋਟੀ ਵੀ ਨਹੀਂ ਚੱਕੀ, ਭੁੱਖੇ ਮਰ ਜਾਣਾ ਅੱਜ ਫੇਰ।
ਰੋਟੀ ਤਾਂ ਅਸੀਂ ਅੱਜ ਸ਼ਾਮ ਨੂੰ ਚੱਕਣੀ।
ਅਸੀਂ ਸੋਚਿਆ ਸੀ ਵੀ ਚੱਲ ਹੁਣ ਹੈ ਸਾਡੇ ਕੋਲ ਹੈ ਮਾੜਾ ਮੋਟਾ ਤੇ ਅਸੀਂ ਸ਼ਾਮ ਨੂੰ ਰੋਟੀ ਚੱਕ ਕੇ ਲਿਆਵਾਂਗੇ, ਹਨਾ, ਨਹਾ ਨੂਹ ਕੇ। ਤੇ ਪਰ ਕਿੱਥੇ ਕਿੱਥੇ ਸਾਡੇ ਨਾਲ ਜੋ ਸੋਚਿਆ, ਤੁਹਾਨੂੰ ਪਤਾ ਪੰਗਿਆਂ ਨਾਲ ਸਾਡਾ ਐ ਕਨੈਕਸ਼ਨ ਆ, ਪੰਗੇ ਸਾਡੀ ਜ਼ਿੰਦਗੀ 'ਚ ਪੈਣੇ ਹੀ ਪੈਣੇ ਆ। ਸਾਡੀ ਸਾਰੀ ਪਲੈਨਿੰਗ ਮਿੱਟੀ 'ਚ ਮਿਲ ਗਈ ਅੱਜ। ਤੇ ਬਾਕੀ ਗੱਲਾਂ ਦੀਆਂ ਗੱਲਾਂ, ਤੁਹਾਨੂੰ ਵਿਊ ਦਿਖਾਉਂਦੇ ਆ।
ਇਹ ਇਸ ਬਰੈਂਪਟਨ
ਇਸ ਵਕਤ ਆਪਾਂ ਹੈਗੇ ਆ Toronto, Toronto, this is Toronto ਆ, ਟੋਰਾਂਟੋ ਦੀਆਂ ਬਿਲਡਿੰਗਾਂ। ਤੇ ਅੱਗੇ ਜਾ ਕੇ
ਆਹ ਜੀ, ਚੈੱਕ ਕਰੋ ਜੀ, ਚੈੱਕ ਕਰੋ। ਮਾੜਾ ਸ਼ੀਸ਼ਾ ਸਾਫ਼ ਕਰ ਦੇਣਾ ਤੁਹਾਨੂੰ। ਚੈੱਕ ਕਰੋ, ਚੈੱਕ
ਸ਼ੀਸ਼ਾ ਕਰਤਾ ਤੁਹਾਨੂੰ ਸਾਫ਼, ਵਿਊ ਚੰਗੀ ਤਰ੍ਹਾਂ ਚੈੱਕ ਕਰੋ।
ਕੀ ਕਰ ਸਕਦਾ
ਲੋ ਜੀ, ਬਿਲਡਿੰਗਾਂ ਹੀ ਬਿਲਡਿੰਗਾਂ, ਬਿਲਡਿੰਗਾਂ ਹੀ ਬਿਲਡਿੰਗਾਂ। ਤੇ ਸਾਡਾ ਮੁੰਡਾ ਇੱਕ ਬਿਲਡਿੰਗ ਆ ਬੈਠੀ ਸਾਡੀ, ਸਾਡੇ ਘਰ ਦੀ ਨੀਂਹ ਬੈਠੀ ਹੈ ਤੇ ਬਿਲਡਿੰਗ ਸਾਡੀ, ਇਹ ਸਾਡੀ ਬਿਲਡਿੰਗ ਆ। ਉਰੇ ਕੁਚ ਮੁਚ ਮੁਚ ਮੁਚ।
ਨਾ ਤੇ ਮੇਰੀ ਮੁੱਛ ਪਾੜ ਦਿੰਨੀ ਹਮੇਸ਼ਾ।
ਉਹ ਮੈਂ ਗੱਲ ਪੱਟਦੀ ਆ, ਮੁੱਛ ਆਪੇ ਵਿੱਚ ਆ ਜਾਂਦੀ ਆ। ਐਂ ਕਰ, ਇਹਨੂੰ ਥੋੜੀ ਜਿਹੀ ਚੌਪ ਕਰ ਲਾ, ਥੋੜੀ ਜਿਹੀ ਚੌਪ ਕਰ ਲਾ।
ਐਵੇਂ ਚੁੱਪ ਕਰ ਲਾ। ਮੁੱਛ ਨਹੀਂ ਤਾਂ ਮੁੱਛ ਨਹੀਂ ਤਾਂ ਕੁਛ ਨਹੀਂ।
ਮੂਛ ਆ, ਪੂਛ ਤਾਂ ਨਹੀਂ।
ਕੁਛ ਨਹੀਂ ਤਾਂ ਕੁਛ ਨਹੀਂ।
ਔਖਾ ਬਾਈ ਔਖਾ। ਦੇਖੋ ਹੁਣ ਮੈਂ ਤਾਂ ਗੱਲ ਪੱਟੀ ਸੀ ਤਾਂ ਹੁਣ ਮੂਛ ਵਿੱਚ ਆ ਜਾਂਦੀ ਆ। ਤੇ ਫਿਰ ਆਪਾਂ ਜਾ ਰਹੇ ਆ ਮੌਂਟਰੀਅਲ ਵੱਲ ਨੂੰ, ਜਿਹੜਾ ਹਾਈਵੇ ਜਾਂਦਾ ਉਧਰ ਕਿੰਗਸਟਨ ਵੱਲ ਨੂੰ।
ਕਿੰਗਸਟਨ
ਤੇ ਆਪਣੀ ਪਿਕਅਪ ਬਰੈਂਪਟਨ ਤੋਂ 80 ਕੁ ਕਿਲੋਮੀਟਰ ਹੀ ਆ ਮਸਾਂ, ਹੈ ਨਾ, 80 90। ਕਿੰਨੇ ਘੰਟੇ ਲੱਗਦੇ ਹਜੇ?
110। ਅਜੇ ਲੱਗਦੇ ਪੂਰਾ ਘੰਟਾ ਲੱਗਦਾ, 85 ਕਿਲੋਮੀਟਰ ਪਿਆ ਤੇ ਸਾਨੂੰ ਅੱਧਾ ਘੰਟਾ ਹੋ ਗਿਆ ਤੁਰਿਆ ਨੂੰ।
ਤੇ ਲੋਡ ਵੀ ਮੈਨੂੰ ਲੱਗਦਾ ਦੋ ਕੁ ਸਕਿੱਡਾਂ ਹੀ ਆ ਜਿੱਥੋਂ ਤੱਕ ਮੇਰਾ ਅੰਦਾਜ਼ਾ। ਉਹ ਕੀ ਹੋ ਗਿਆ ਗਾਈਜ਼, ਉਹ ਕੀ ਹੋ ਗਿਆ? ਕਹਿੰਦੇ ਕੀ ਹੋ ਗਿਆ, ਕਹਿੰਦੇ ਕੀ ਹੋ ਗਿਆ ਈ, ਕਹਿੰਦੇ ਕੀ ਹੋ ਗਿਆ ਈ, ਕੁਛ ਤੇ ਹੋਇਆ ਈ।
ਇਹ ਬਰੈਂਪਟਨ ਦੀਆਂ ਸੜਕਾਂ ਤੇ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਮੇਰੇ ਵੀਰੋ।
ਚਲੋ ਕੋਈ ਨੀ।
ਤੇ ਹੋਇਆ ਹੀ, ਕੁਛ ਤੇ ਹੋਇਆ ਹੀ। ਸਾਡੀ ਬੈਲਟ ਹੈ ਲੈ ਕਮਲੀ ਹੋਈ, ਜਾ ਕੇ ਇਹਨਾਂ ਨੂੰ ਟੇਢੀਆਂ ਕਰਕੇ ਬੈਲਟਾਂ ਨੂੰ ਯਾਰ।
ਹਾਂ, ਸਾਡੀ ਉਹ ਬੈਲਟ ਇੱਕ ਢਿੱਲੀ ਹੋ ਗਈ ਲੱਗਦਾ ਸਾਨੂੰ।
ਢਿੱਲੀ ਨਹੀਂ ਐ, ਟੇਢੀਆਂ ਕਰਨ ਵਾਲੀਆਂ ਹਵਾ ਵੱਜਦੀਆਂ।
ਅੱਛਾ, ਟੇਢੀਆਂ ਕਰਨੀਆਂ, ਹਾਂ ਫਿਰ ਹਵਾ ਨਹੀਂ ਵੱਜੂਗੀ। ਤੇ ਬਸ ਕਿੰਨੇ ਮਿੰਟ ਦੀ ਡਰਾਈਵ ਰਹੀ?
ਘੰਟੇ ਦੀ ਕਿੰਨੀ ਕੁ ਵਾਰੀ ਦੱਸਾਂ।
ਹਜੇ 1 ਘੰਟੇ ਦੀ ਡਰਾਈਵ ਪਈ ਆ। ਆਏ ਓਏ ਰੱਬਾ, ਬੱਦਲ ਬੱਦਲ ਹੋਏ ਪਏ, ਬੱਦਲ ਹੋਏ ਪਏ ਆ।
ਅੱਜ ਜੀ ਕਰਦਾ ਪਨੀਰ ਦੇ ਪਕੌੜੇ ਖਾਣ ਨੂੰ, ਪਰ ਯਾਰ ਕੀ ਕਰੀਏ, ਕੀ ਕਰੀਏ, ਸਾਡੇ ਕੋਲੇ ਕੋਈ।
ਗਾਈਜ਼ ਆਪਣੀ ਪਿਕਅਪ ਹੈਗੀ ਸੀਗੀ ਆਹ ਸ਼ਾਪ ਤੋਂ, ਪਰ ਸਮਾਨ ਜਿਹੜਾ ਸ਼ਾਇਦ ਸਾਡਾ ਇੱਥੇ ਨਹੀਂ ਹੈਗਾ, ਦੂਜੀ ਸ਼ਾਪ ਤੇ ਆ। ਤੇ ਕਹਿੰਦੇ ਵੀ ਆਊਗਾ ਇੱਕ ਬੰਦਾ 5 ਮਿੰਟ ਤੱਕ ਤੇ ਆਪਾਂ ਉਹਨੂੰ ਕਰਨਾ ਫੋਲੋ। ਇੱਥੋਂ ਛੋਟਾ ਪੰਪ ਸੀਗਾ, ਮਸਾਂ ਹੀ ਟਰੱਕ ਵਾੜਿਆ ਸਾਡਾ ਮੁੰਡਾ, ਦੇਖ ਲਓ। ਓਏ ਸ਼ਕਲ ਦਿਖਾਈ। ਕਹਿੰਦੇ ਇੱਥੋਂ ਨਹੀਂ ਹੈਗੀ ਪਿਕਅਪ, ਦੂਜੀ ਸ਼ਾਪ ਤੋਂ ਆ, ਇੱਥੇ ਨਾਲ ਹੀ ਆ। ਤੇ ਕਹਿੰਦੇ ਉਹ ਬੰਦਾ ਆਉਂਦਾ, ਤੁਸੀਂ ਉਹਨੂੰ ਫੋਲੋ ਕਰਕੇ ਜਾਣਾ, ਠੀਕ ਆ? ਓਕੇ। ਲਓ ਜੀ, ਆਹ ਜੰਗਲਾਂ ਜਿਹਾ ਚ ਜਾ ਕੇ ਅਸੀਂ ਪਿਕਅਪ ਕਰਨ ਆਏ ਆ। ਤੇ ਆਹ ਇੱਕ ਸਕਿੱਡ ਆ ਤੇ ਦੋ ਉਹ ਲੋਹੇ ਦੇ ਆ। ਇਹ ਸਾਰਾ ਕੁਝ ਆਪਾਂ ਲੋਡ ਕਰਨਾ ਆ ਆਹ ਸਾਈਡ ਤੇ, ਤੇ ਆਪਾਂ ਲੋਡ ਕਰਕੇ ਤੇ ਇੱਥੇ ਚਲੇ ਜਾਣਾ ਵਾ। ਕੁਝ ਕਹਿਣਾ ਚਾਹੋਗੇ? ਬੋਲਾ ਬੋਲਾ।
ਦੋ ਸ਼ਬਦ,
ਦੋ ਸ਼ਬਦ ਤਾਂ ਮੈਂ ਕਹਿ ਨਹੀਂ ਸੀ ਕਹਿ।
ਮੈਂ ਦੋ ਸ਼ਬਦ ਹੀ ਬੋਲਣੇ।
ਓਏ ਉਹ ਤੇ ਛਿੱਟੇ ਪੈ ਗਏ ਓਏ, ਗੰਦਾ ਹੋ ਗਿਆ ਸਨੋ ਪਲੋ। ਇਹ ਕੀ ਪੈ ਗਿਆ?
ਉਹ ਕਿਵੇਂ ਛਿੱਟੇ ਪੈ ਗਏ?
ਉਹ ਵੀ ਕਾਲੇ ਕਾਲੇ ਕਾਹਦੇ ਪਏ?
ਉਹਨਾਂ ਦੇ ਵਿੱਚੋਂ ਨਿਕਲਿਆ ਉਹਨਾਂ ਦੀ।
ਹਾਂ, ਕੁਛ ਲੀਕ। ਲੋ ਵੀ ਲੋਡ ਸਾਡਾ ਰੱਖਿਆ ਜਾ ਰਿਹਾ ਆ, ਜਾ ਰਿਹਾ ਆ, ਜਾ ਰਿਹਾ ਆ। ਹਿੱਲੂਗਾ ਤਾਂ ਨਹੀਂ ਇਹ? ਹਿੱਲੂਗਾ? ਬੈਲੀ ਸਟ੍ਰੈਪ ਮਾਰ ਦਾਂਗੇ। ਰੁੜ ਗਿਆ ਉਧਰ ਨੂੰ।
I'll move it over my hand.
ਲੰਗੂਰ ਹੋਣੀ ਚੜ ਗਏ ਆ ਟ੍ਰੇਲਰ ਤੇ। ਆ।
Put the other two on. That way.
Okay. ਸਮਾਨ ਤੇ ਸਾਡੇ ਰੱਖਤਾ ਹੀ ਵਾਵਾ ਸਾਰਾ, ਪਰ ਵਿੱਚੋਂ ਅੱਧਾ ਸਮਾਨ ਚੱਕਿਆ ਗਿਆ। ਆ ਦੋ ਹੀ ਲੈ ਕੇ ਜਾਣੇ ਅਸੀਂ ਵਾਪਸ, ਉਹ ਉਹਨੇ ਵਾਪਸ ਲਾ ਲਏ ਆ ਕਿਉਂਕਿ ਗਲਤੀ ਨਾਲ ਰੱਖੇ ਗਏ ਸੀ ਉਹ।
ਗਲਤੀ ਨਾਲ ਮਿਸਟੇਕ ਹੋ ਗਈ ਹੋਣੀ।
That's for tomorrow's truck.
Tomorrow's truck.
Another truck.
Okay, that's okay.
Sorry about that.
ਤੇ ਹੁਣ ਬਸ ਆਪਾਂ ਦੋ ਹੀ ਬੰਨਣੀਆਂ, ਸਾਡੀਆਂ ਦੋ ਹੀ ਆ।
Those two you get.
It's too much easy.
Yeah, I know, right? Now those two are going to Brockville.
Okay, ਬੈਲਟਾਂ ਵੀ ਘੱਟ ਲੱਗਣੀਆਂ ਹੁਣ ਸਾਡੀਆਂ। ਤਿੰਨ ਪਾ ਦੇ ਇਹਨੂੰ। ਇਹਨੂੰ ਆਪਾਂ ਪਾ ਦੇਣੀਆਂ ਤਿੰਨ ਬੈਲਟਾਂ। ਉਹ ਬੈਲਟਾਂ ਆਪਾਂ, ਮੈਂ ਐਵੇਂ ਇੰਨੀਆਂ ਬੈਲਟਾਂ ਕੱਢ ਕੱਢ ਕੇ ਲਿਆਂਦੀਆਂ। ਹਾਏ ਓਏ ਰੱਬਾ, ਮੇਰੇ ਤੋਂ ਕੰਮ ਕਰਾਤਾ ਇੰਨਾ, ਇੰਨਾ ਕੰਮ ਕਰਾ ਲਿਆ ਮੇਰੇ ਤੋਂ। ਕੱਲ ਵੀ ਪੰਗਾ ਪਿਆ ਸੀ, ਅੱਜ ਫੇਰ ਪੰਗਾ ਪੈ ਗਿਆ। ਸਾਡਾ ਟਰੱਕ ਫੇਰ ਨਹੀਂ ਸਟਾਰਟ ਹੋ ਰਿਹਾ। ਹੁਣ ਫੇਰ ਅੱਜ ਆਹ ਵਾਲੇ ਪਿੱਕੇ ਤੋਂ ਤਾਰਾਂ ਲਾਈਆਂ। ਇਹ ਸਾਡੇ ਟਰੱਕ 'ਚ ਕੋਈ ਨੁਕਸ ਆ ਤੇ ਸਾਨੂੰ ਦਿਖਾਉਣਾ ਪੈਣਾ ਆ।
You ready?
Yeah.
Ready?
ਸੱਚ ਬੰਦ ਆ? ਕੀ ਕਰਨਾ?
ਕੀ?
ਸੱਚ ਬੰਦ ਆ?
ਹਾਂ, ਉਹ ਮੈਂ ਸਵਿੱਚ ਬੰਦ ਕੀਤੀ ਹੋਈ ਸੀ।
Nothing?
Wait,
Give me some minutes to charge. Give me few couple minutes.
Few couple minutes ਨਹੀਂ, ਕਪਲ ਮਿੰਟਸ ਹੀ ਹੁੰਦੇ ਆ। ਹਾਂਜੀ। ਸਟਾਰਟ ਕਰਨ ਲੱਗੇ ਆ ਟਰੱਕ। ਤਾਰ ਪਿੱਕੇ ਤੋਂ ਤਾਰਾਂ ਕਨੈਕਟ ਕੀਤੀਆਂ। ਕਿੰਨੇ ਪਰਸੈਂਟ ਆ ਹਰਪਿੰਦਰ?
12.
ਹੈ
12.
12 12।
12. 12.
ਹੁਣ ਅਸੀਂ ਬੈਟਰੀ ਦੀਆਂ ਤਾਰਾਂ, ਉਹ ਸੌਰੀ, ਹੁਣ ਆਪਾਂ ਤਾਰਾਂ ਲਾਈਆਂ ਇੱਥੇ ਬੈਟਰੀ 'ਚ।
Is it charging? Yeah.
ਹੁਣ ਦੇਖਦੇ ਇੱਥੇ ਕੀ ਬਣਦਾ। ਹੁਣ ਚਾਰਜ ਹੋ ਰਿਹਾ ਆ ਤੇ ਫਿਰ ਸੈਲਫ ਮਾਰ ਕੇ ਵੇਹਨੇ ਕਿੱਦਾਂ ਸਟਾਰਟ ਹੁੰਦਾ। ਇਹਦੀ ਸਪੀਡ ਅਪ ਕਰਨ ਦੀ ਲੋੜ ਨਹੀਂ ਥੋੜੀ ਜੀ?
ਕਿਉਂਕਿ ਮਾੜਾ ਐਕਸੀਲੇਟਰ ਦਬਾ ਦੇ।
ਨੱਪ ਤਾਂ ਉਹਨੇ ਐਕਸੀਲੇਟਰ ਕਹਿਣ ਤੋਂ ਪਹਿਲਾਂ ਹੀ। ਵਧੀਆ ਚਾਰਜ ਇਹਦਾ।
13 ਹੋ ਗਿਆ।
13 ਹੋ ਗਿਆ। ਮਾਰ ਖਾਂ ਫਿਰ ਸੈਲਫ। 13 2 3 ਤੇ ਮਾਰੀ ਸੀ ਕੱਲ ਮੈਂ। ਆ ਬੜਾ ਵੱਡਾ ਪੰਗਾ ਜਦੋਂ ਇਦਾਂ ਹੋ ਜਾਵੇ। ਹੋਊਗਾ, ਹੋ ਜਾਣਾ, ਬਸ ਇਹਨੂੰ ਮਾੜਾ ਜਿਹਾ ਬੈਟਰੀ ਬੂਸਟ ਹੁੰਦਾ ਹੁੰਦਾ। ਲੋ ਜੀ, ਫਾਈਨਲੀ ਹੋ ਗਿਆ ਸਾਡਾ ਟਰੱਕ ਸਟਾਰਟ ਇੰਨੇ ਪੰਗੇ ਲੈਣ ਤੋਂ ਬਾਅਦ। ਬੂਸਟਰ ਵੀ ਲਾਇਆ ਸੀ ਨਾਲ। ਓ ਹੈਲੋ ਹਰਪਿੰਦਰ,
Don't shut it off.
ਕੁਛ ਕਹਿਣਾ ਚਾਹੋਗੇ?
Yeah, no. No, there.
ਕਹਿੰਦਾ ਬੰਦ ਨਾ ਕਰਿਓ, ਕਹਿੰਦਾ ਕਦੇ ਵੀ ਨਹੀਂ। ਆ ਲੈ,
ਓ ਵਾਓ।
ਬੰਦ ਕਰਾਂ?
ਕਰਦੇ।
ਹਾਂ, ਹੁੰਦਾ ਮੈਨੂੰ ਬੰਦ ਕਰਨਾ। ਓ ਹੋ ਹੋ ਹੋ, ਦੇਖਿਆ ਤੇਰਾ ਮੈਂ ਤਾਈਓ ਨਾਲ ਲੰਗੂਰ ਰੱਖਿਆ, ਤੂੰ ਛਾਲਾਂ ਐ ਮਾਰਦਾ ਲੰਗੂਰਾਂ ਵਾਂਗੂ। ਆਪਾਂ ਔਨ ਰੂਟ ਤੇ ਖੜਨਾ ਵਾ ਜਾ ਕੇ ਮਾੜਾ ਜਿਹਾ ਕਿ ਸਿੱਧਾ ਹੀ ਚੱਲਣਾ ਉਧਰ ਨੂੰ?
ਨਹੀਂ, ਤੂੰ ਸਵੇਰ 4 ਵਜੇ ਪਾਉਣੀ ਆ।
ਨਹੀਂ, ਹੁਣ ਨਹੀਂ ਮੈਂ ਪਾਉਣੀ, ਹੁਣ ਨਹੀਂ ਮੈਂ ਪਾਉਣੀ ਸਵੇਰ 4 ਵਜੇ।
ਸਹੀ ਗੱਲ ਨਹੀਂ ਮੁੱਕਦੀ।
ਹਾਏ, ਕਿੰਨਾ ਭੈੜਾ ਮੁੰਡਾ ਸਾਡਾ ਇਹ। ਲੋ ਜੀ, ਟਰੱਕ ਹੋ ਗਿਆ ਸਾਡਾ ਸਟਾਰਟ, ਹੁੱਡ ਕਰਤੀ ਬੰਦ ਤੇ ਹੁਣ ਆਪਾਂ ਲੱਭਦੇ ਆਂ ਕੋਈ ਔਨ ਰੂਟ, ਉੱਥੇ ਖੜਦੇ ਆਂ ਤੇ ਫਿਰ ਚੱਲਦੇ ਆਂ ਡਿਲੀਵਰੀ ਲੋਕੇਸ਼ਨ ਵੱਲ। ਡਰਾਈਵ ਸਾਡੇ ਮੁੰਡੇ ਦੀ ਆ ਹਜੇ। ਸਮਾਨ ਸਮੂਨ ਕਰਕੇ ਇਕੱਠਾ, ਚਲੋ ਆਪਾਂ ਤੁਰਦੇ ਆਂ, ਫਿਰ ਦੇਖਦੇ ਆਂ ਕਿਹੜਾ ਔਨ ਰੂਟ ਆਪਾਂ ਨੂੰ ਲੱਭਦਾ ਵਾ ਇੱਥੇ ਨੇੜੇ ਤੇੜੇ। ਹੈਗੇ ਆ ਆਪਾਂ 401 ਤੇ ਹੀ ਆ, 401 ਤੇ ਆਸ-ਪਾਸ ਕੋਈ ਹੋਣਾ ਹੀ ਆ ਇੱਥੇ। ਲੋ ਜੀ, ਫਾਈਨਲੀ ਅਸੀਂ ਆਪਾਂ ਆ ਗਏ ਆ ਆਹ ਵਾਲੇ, ਪਤਾ ਨਹੀਂ ਕਿਹੜੇ ਵਾਲੇ ਔਨ ਰੂਟ ਤੇ। ਤੇ ਸਵੇਰੇ ਕਰਨੀ ਆ ਆਪਾਂ ਪਿਕਅਪ ਤੇ ਨਾਲੇ ਇੱਕ ਡਿਲੀਵਰੀ ਜਿਹੜੀ ਰਹਿੰਦੀ ਉਹ ਕਰਨੀ ਆ। ਤੇ ਇਸ ਦੇ ਨਾਲ ਹੀ ਸਾਡਾ ਅੱਜ ਦਾ ਵਲੌਗ ਇੱਥੇ ਹੀ ਖਤਮ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਅਗਲੇ ਵਲੌਗ 'ਚ।